ਫਰੀਦਕੋਟ ਪੁਲੀਸ ਵੱਲੋਂ ਨਸ਼ਿਆਂ ਦੇ ਖਿਲਾਫ ਵਿਸ਼ੇਸ਼ ਮੁਹਿੰਮ ਚਲਾਈ ਗਈ। ਇਸ ਮੁਹਿੰਮ ਤਹਿਤ ਫਰੀਦਕੋਟ ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ, ਜਦੋਂ ਇੱਕ ਨਸ਼ਾ ਤਸਕਰ ਨੂੰ ਪੰਦਰਾਂ ਹਜ਼ਾਰ ਨਸ਼ੀਲੀਆਂ ਗੋਲੀਆਂ ਸਮੇਤ ਕਾਬੂ ਕੀਤਾ ਗਿਆ। ਡੀਐਸਪੀ ਸ਼ਮਸ਼ੇਰ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ, ਇੰਸਪੈਕਟਰ ਗੁਰਵਿੰਦਰ ਸਿੰਘ, ਇੰਚਾਰਜ ਸੀਆਈਏ ਫਰੀਦਕੋਟ ਦੀ ਨਿਗਰਾਨੀ ਹੇਠ ਪੁਲਿਸ ਪਾਰਟੀ ਸਮੇਤ ਸ਼ੱਕੀ ਵਿਅਕਤੀਆਂ ਦੀ ਚੈਕਿੰਗ ਦੇ ਸੰਬੰਧ ਵਿੱਚ ਗਸ਼ਤ ਕਰ ਰਹੇ ਸਨ। ਜਦ ਪੁਲਿਸ ਪਾਰਟੀ ਬੱਸ ਅੱਡਾ ਪਿੰਡ ਕਲੇਰ ਦੇ ਨੇੜੇ ਪੁੱਜੀ ਤਾਂ ਬੱਸ ਅੱਡੇ ਤੇ ਬਣੇ ਸ਼ੈੱਡ ਦੇ ਨੇੜੇ ਇੱਕ ਨੌਜਵਾਨ ਐਕਟਿਵਾ ਤੇ ਬੈਠਾ ਦਿਖਾਈ ਦਿੱਤਾ। ਉਸ ਐਕਟਿਵਾ ਤੇ ਇੱਕ ਕੱਟਾ ਵੀ ਰੱਖਿਆ ਹੋਇਆ ਸੀ। ਜਦੋਂ ਪੁਲਿਸ ਪਾਰਟੀ ਵੱਲੋਂ ਉਸ ਨੌਜਵਾਨ ਨੂੰ ਸ਼ੱਕ ਦੀ ਬਿਨਾਹ ਤੇ ਕਾਬੂ ਕਰਕੇ ਨਾਮ ਪਤਾ ਪੁੱਛਿਆ ਗਿਆ ਤਾਂ ਉਸਨੇ ਆਪਣਾ ਨਾਮ ਤਰਨਜੀਤ ਸਿੰਘ ਉਰਫ ਤਰਨ ਪੁੱਤਰ ਅਰਸ਼ਦੀਪ ਸਿੰਘ ਦੱਸਿਆ। ਇਸ ਤੋਂ ਬਾਅਦ ਉਸ ਦੀ ਤਲਾਸ਼ੀ ਕੀਤੀ ਗਈ ਤਾਂ ਉਸ ਵਿੱਚੋਂ ਪੰਦਰਾਂ ਹਜ਼ਾਰ ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ। ਇਸ ਤੋਂ ਬਾਅਦ ਤਰਨਜੀਤ ਸਿੰਘ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ।
ਦੇ ਤਹਿਤ ਐਸਐਸਪੀ ਸਾਹਿਬ ਫਰੀਦਕੋਟ ਜੀ ਵੱਲੋਂ ਜੋ ਸਖਤ ਆਰਡਰ ਦਿੱਤੇ ਗਏ ਆ, ਜਿਹੜੀ ਆ ਵੱਧ ਤੋਂ ਵੱਧ ਜਿਹੜੇ ਇਸ ਕਿਸਮ ਦੇ ਵਿਅਕਤੀ ਹੈਗੇ ਆ ਜੋ ਅਮ, ਨਸ਼ਿਆਂ ਦਾ ਕੰਮ ਕਰਦੇ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਅਨਪਲੱਗ ਕਰੋ ਤੇ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਕਰੋ। ਉਸ ਕਾਰਵਾਈ ਉਸ ਮੁਹਿੰਮ ਦੇ ਤਹਿਤ ਜਿਹੜੀਆਂ ਪੰਦਰਾਂ ਹਜ਼ਾਰ ਨਸ਼ੀਲੀਆਂ ਗੋਲੀਆਂ ਟਰਾਮਾਡੋਲ ਜਿਹੜੀਆਂ ਬਰਾਮਦ ਹੋਈਆਂ, ਇਹ ਜਿਸ ਵਿਅਕਤੀ ਤੋਂ ਬਰਾਮਦ ਹੋਈਆਂ, ਇਹਦਾ ਨਾਮ ਹੈਗਾ ਤਰਨ ਤਰਨਜੀਤ ਸਿੰਘ ਉਰਫ ਤਰਨ, ਜਿਹੜਾ ਇਹ ਵਸਨੀਕ ਹੈਗਾ ਜੀ ਧੂੜਕੋਟ ਰੋ- ਆਪਣਾ ਮੰਡਵਾਲਾ ਰੋਡ, ਧੂੜਕੋਟ ਪਿੰਡ ਹੈ ਜੀ ਇਹਦਾ, ਤੇ ਇਹਦੀ ਉਮਰ ਕਰੀਬ ਪੱਚੀ ਸਾਲ ਹੈਗੀ ਹੈ। ਇਹਨੇ ਆਪਣੀ ਸਕੂਟਰੀ ਤੇ ਅਗਲੇ ਪਾਸੇ ਗੱਟੇ 'ਚ ਰੱਖੀ ਹੋਈ, ਗੱਟਾ ਭਰਿਆ ਹੋਇਆ ਸੀ ਫੁੱਲ। ਤਾਂ ਇਹਦੇ ਨੂੰ ਜਿਹੜਾ ਇਹਦੇ ਤੇ ਐਨਡੀਪੀਐਸ ਐਕਟ ਦੇ ਤਹਿਤ ਕੇਸ ਰਜਿਸਟਰ ਕੀਤਾ ਗਿਆ। ਇਹਦੇ ਵਿੱਚ ਜਿਹੜਾ ਸਪੈਸ਼ਲ ਯੋਗਦਾਨ ਹੈਗਾ ਜੀ, ਉਹ ਸੀਆਈਏ ਦੀ ਟੀਮ ਦਾ ਹੈਗਾ ਜੀ। ਇਹ ਜਿਹੜੇ ਦਿਨ ਰਾਤ ਮਿਹਨਤ ਕਰਦੇ ਆ ਔਰ ਇਹਨਾਂ ਨੇ ਮੈਨੂੰ ਮੌਕੇ ਤੇ ਬੁਲਾਇਆ। ਫਿਰ ਜਦੋਂ ਅਸੀਂ ਸਰਚ ਕੀਤੀ ਤੇ ਦੌਰਾਨੇ ਸਰਚ ਜਿਹੜੀ ਹੈ ਸਾਨੂੰ ਇਹ ਬਰਾਮਦਗੀ ਹੋਈ ਆ।
ਸਰ, ਪਤਾ ਲੱਗਾ ਕਿ ਇਹ ਵਿਅਕਤੀ ਕਿੱਥੋਂ ਨਸ਼ਾ ਲਿਆਂਦਾ ਸੀ ਔਰ ਅੱਗੇ ਕਿਸ ਨੂੰ ਸਪਲਾਈ ਕਰਦਾ?
ਹਾਂਜੀ, ਉਹ ਐਕਚੁਅਲੀ ਅਸੀਂ ਰਿਮਾਂਡ ਲੈ ਰਹੇ ਹਾਂ। ਥੋੜਾ ਰਿਮਾਂਡ ਦੇ ਵਿੱਚ ਜ਼ਿਆਦਾ ਚੀਜ਼ਾਂ ਕਲੀਅਰ ਹੁੰਦੀਆਂ। ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਦੇ ਵਿੱਚ ਉਹ ਸ਼ਾਰਟ ਚੀਜ਼ਾਂ ਤਾਂ ਨੋਟਿਸ ਚ ਆ ਜਾਂਦੀਆਂ, ਪਰ ਇਹਦੇ ਲਈ ਰਿਮਾਂਡ ਦੀ ਸਖਤ ਜ਼ਰੂਰਤ ਹੈ। ਉਹਦੇ ਵਿੱਚ ਜਿਹੜੀਆਂ ਇਹ- ਉਹ ਜਗ੍ਹਾਵਾਂ ਤੇ ਮੌਕੇ ਤੇ ਅਸੀਂ ਇਹਨੂੰ ਨਾਲ ਲੈ ਕੇ ਜਾਵਾਂਗੇ ਜੀ, ਤੇ ਔਰ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਬੈਕਵਰਡ ਫਾਰਵਰਡ ਲਿੰਕ ਜਿਹੜੀਆਂ ਬੜੀ ਪੂਰੀ ਤਰ੍ਹਾਂ ਅਸੀਂ ਖੰਗਾਲਾਂਗੇ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।